ਸ਼ੋ Punjab Plus channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਮੁਹੰਮਦ ਬਸ਼ੀਰ। ਸ਼ੋ Punjab Plus channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਮੁਹੰਮਦ ਬਸ਼ੀਰ, ਇੱਕ ਐਸਾ ਨਾਮ ਜਿਨ੍ਹਾਂ ਨੇ ਆਪਣੇ ਹੱਥ ਦੀ ਕਲਾ ਦੇ ਜੌਹਰ ਦਿਖਾ ਕੇ ਲੋਕਾਂ ਨੂੰ ਸਪੌਂਡਿਲਾਈਟਿਸ, ਲੋਕਾਂ ਨੂੰ ਡਿਸਕਾਂ ਹਿੱਲੀਆਂ ਹੋਣ, ਪੈਰਾਲਾਈਜ਼ ਵਾਲੇ ਪੇਸ਼ੈਂਟ ਹੋਣ, ਸੈਰੀਬਲ ਪਾਲਸੀ ਵਾਲੇ ਬੱਚੇ ਹੋਣ, ਬਹੁਤ ਵੱਡੀ ਜਿਹੜੀ ਸੇਵਾ ਇਸ ਇਲਾਕੇ 'ਚ ਕਰ ਰਹੇ ਨੇ। ਬਸ਼ੀਰ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਧੰਨਵਾਦ ਜੀ ਸਰ।
ਬਸ਼ੀਰ ਜੀ, ਕੀ ਕਹਿਣਾ ਚਾਹੋਗੇ ਕਿ ਹੱਥ ਦੀ ਕਲਾ ਜਿਹਦੇ 'ਚ ਐਕਸਪੀਰੀਅੰਸ ਵਧੀ ਜਾਂਦਾ ਹੈਗਾ ਔਰ ਕ੍ਰੋਨਿਕ ਤੋਂ ਕ੍ਰੋਨਿਕ ਲੋਕ, ਉਹ ਲੋਕ ਜਿਨ੍ਹਾਂ ਨੂੰ ਆਉਣ ਲੱਗਦਾ ਹੁੰਦਾ ਵੀ ਅਸੀਂ ਹੁਣ ਸਹੀ ਨਹੀਂ ਹੋ ਸਕਦੇ, ਜਦੋਂ ਆਉਂਦੇ ਆ ਤੁਸੀਂ ਆਪਣਾ ਟ੍ਰੀਟਮੈਂਟ ਦਿੰਦੇ ਹੋ, ਉਹ ਠੀਕ ਹੋ ਕੇ ਜਾਂਦੇ ਆ?
ਹਾਂਜੀ ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ ਪੂਰੀ, ਜਾਣੀ ਕਿ ਆਪਣਾ ਜਿੰਨਾ ਵੀ ਹੈਗਾ ਸਹੀ ਕਰਕੇ ਤੋਰੀਦਾ ਮਰੀਜ਼।
ਕੀ ਕਹਿਣਾ ਚਾਹੋਗੇ ਕਿ ਆਪਣੇ ਹੱਥਾਂ ਦੀ ਉਹ ਕਲਾ, ਇਹ ਕੋਈ ਹੋਰ ਕੋਈ ਮਸ਼ੀਨਰੀ ਨਹੀਂ ਬਾਹਲੀ ਯੂਜ਼ ਕੀਤੀ ਜਾਂਦੀ ਔਰ ਬਸ਼ੀਰ ਆਪ ਹੀ ਕੰਮ ਕਰਦਾ?
ਹਾਂਜੀ, ਆਪਾਂ ਖੁਦ ਕਰੀਦਾ ਜੀ ਕੰਮ, ਜਿਹੜੀ ਹੱਡੀਆਂ ਦੀ ਮਸਾਜ ਕਰਕੇ ਕੋਈ ਅੰਗ ਬੈਠਾ, ਕੋਈ ਦਬਿਆ, ਕੋਈ ਕਰੈਕ ਆ, ਫ੍ਰੈਕਚਰ ਆ, ਸਾਰੇ ਬੰਨ੍ਹ ਕੇ ਸੈੱਟ ਕਰੀਦਾ।
ਕੀ ਕਹਿਣਾ ਚਾਹੋਗੇ ਮੁਹੰਮਦ ਬਸ਼ੀਰ ਜੀ, ਜਿਹੜੇ ਤੁਹਾਡੇ ਤੋਂ ਸਿੱਖ ਜਾਂਦੇ ਆ, ਜਿੱਦਾਂ ਇੱਕ ਬੇਟੀ ਸਿੱਖ ਕੇ ਉਹਨੂੰ ਵੀ ਨਾਲ ਹੀ ਅਟੈਚ ਕਰ ਲਿਆ, ਵੀ ਇੱਥੇ ਆਪਾਂ ਇਕੱਲਾ ਕਰਦੇ ਹੀ ਨਹੀਂ, ਸਿਖਾ ਵੀ ਦਿੰਦੇ ਆ?
ਹਾਂਜੀ ਸਰ, ਸਿਖਾਈ ਵੀ ਦਾ ਵੀ ਕੰਮ, ਜੇ ਕੋਈ ਸਿੱਖਣ ਦਾ ਚਾਹਵਾਨ ਹੋਵੇ ਬੰਦਾ।
ਕੀ ਕਹਿਣਾ ਚਾਹੋਗੇ ਕਿ ਜੇ ਡਿਸਕ ਹਿੱਲੀ ਹੋਵੇ ਜਾਂ ਸਪੌਂਡੀਲਾਈਟਿਸ ਹੋਵੇ, ਜਿਵੇਂ ਅੱਜ ਕੱਲ੍ਹ ਬੱਚਿਆਂ ਦੇ ਵਾਹਵਾ ਪ੍ਰੋਬਲਮਸ ਰਹਿੰਦੀਆਂ, ਘਰਦਿਆਂ ਨਾਲ ਦੁਖਦੇ ਰਹਿੰਦੀਆਂ, ਕੀ ਕਹਿਣਾ ਚਾਹੋਗੇ ਵੀ ਉਹਦਾ ਮੋਬਾਈਲ ਮੂਲ ਦੇਖ ਕੇ ਜਿੱਦਾਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਰਾ ਇਲਾਜ ਵੀ ਤੁਹਾਡੇ ਕੋਲ ਹੈਗਾ?
ਹਾਂਜੀ, ਉਹ ਤਾਂ ਹੈਗਾ ਜੀ। ਬਾਕੀ ਪਹਿਲੀ ਤਾਂ ਗੱਲ ਇਹ ਆਪਾਂ ਨੂੰ ਮੋਬਾਇਲ ਬੱਚਿਆਂ ਨੂੰ ਘੱਟ, ਬਹੁਤ ਘੱਟ ਦੇਣਾ ਚਾਹੀਦਾ।
ਕੀ ਕਹਿਣਾ ਚਾਹੋਗੇ ਕਿ ਇੱਥੇ ਜਿਹੜੇ ਸੈਰੀਬਲ ਪਾਲਸੀ ਵਾਲੇ ਆ ਬੱਚੇ ਜਿਹੜੇ ਆਉਂਦੇ ਨੇ, ਉਹਨਾਂ ਨੂੰ ਵੀ ਟਰੀਟ ਕੀਤਾ ਜਾਂਦਾ?
ਹਾਂਜੀ ਹਾਂਜੀ, ਬਿਲਕੁਲ ਜੀ।
ਕਿਵੇਂ ਮਤਲਬ ਉਹਨਾਂ ਦੀ ਫਿਰ ਪੂਰੀ ਦੇਖਭਾਲ?
ਹਾਂਜੀ ਹਾਂਜੀ, ਪੂਰੀ ਫੁੱਲ ਜੀ।
ਔਰ ਉਹਦੇ ਨਾਲ ਨਾਲ ਜੇ ਆਪਾਂ ਗੱਲ ਕਰ ਲਈਏ, ਬਜ਼ੁਰਗਾਂ ਦੀ ਗੱਲ ਕਰ ਲਈਏ, ਜਿਨ੍ਹਾਂ ਦੇ ਗੋਡੇ ਗਾਡੇ ਜ਼ਿਆਦਾ ਦੁਖਦੇ ਹੁੰਦੇ ਆ ਤੇ ਡਾਕਟਰ ਕਈ ਵਾਰੀ ਕਹਿ ਦਿੰਦੇ ਆ ਵੀ ਹੁਣ ਤੁਸੀਂ ਗੋਡੇ ਬਦਲ ਲਓ, ਤੇ ਉਹਨਾਂ ਦੇ ਲਈ ਵੀ ਇਹ ਜਿਹੜਾ ਹਸਪੀਟਲ ਆ ਉਹਦੇ ਵਿੱਚ ਆ ਕੇ ਮੁਹੰਮਦ ਬਸ਼ੀਰ ਜਿਹੜਾ ਉਹਨਾਂ ਲੋਕਾਂ ਨੂੰ ਵੀ ਟ੍ਰੀਟਮੈਂਟ ਦੇ ਕੇ ਥੋੜ੍ਹਾ ਚਿਰ ਮਤਲਬ ਕਢਵਾ ਦਿੰਦਾ ਉਹਨਾਂ ਦਾ ਸਮਾਂ।
ਜਦੋਂ ਜਿੱਦਾਂ ਜੀ 50% ਗੋਡੇ ਅਟੈਚਮੈਂਟ ਆ, ਉਹਦਾ ਬਿਲਕੁਲ ਸਹੀ ਹੋ ਜਾਂਦੇ ਆ। ਜੇ ਆਪਾਂ 100% ਹੋ ਗਏ ਆ, ਵਿੰਗੇ ਹੋ ਗਏ ਆ, ਹੱਡੀ ਨੇ ਬਾਹਲਾ ਗੈਪ ਪਾ ਲਿਆ, ਉਹਦਾ ਦਰਦ ਟਿਕ ਜੂ, ਵਿੰਗ ਉਵੇਂ ਰਹੂਗਾ।
ਮਮ ਜੀ, ਕੀ ਕਹਿਣਾ ਚਾਹੋਗੇ ਕਿ ਹਮੇਸ਼ਾ ਸੇਵਾ ਕੀਤੀ ਹੈ ਇਲਾਕੇ ਦੇ ਵਿੱਚ ਔਰ ਹੁਣ ਦੋ ਕਲੀਨਿਕ ਆ, ਇੱਕ ਕਲੀਨਿਕ ਤਾਂ ਸੈਕਰਡ ਹਾਰਟ ਸਕੂਲ ਦੇ ਕੋਲੇ ਆ ਤੇ ਦੂਜਾ ਕਲੀਨਿਕ ਲੰਡੇ ਕੇ ਵਿਖੇ ਵੀ ਬਣਾ ਲਿਆ।
ਹਾਂਜੀ ਹਾਂਜੀ, ਉਹ ਇਸੇ ਕਰਕੇ ਬਣਾਇਆ ਜੀ। ਆਪ ਜਿਵੇਂ ਭੈਣ ਭਰਾ ਆਪਣੇ ਜੁੜੇ ਹੋਏ ਆ, ਕੋਈ ਮਰੀਜ਼ ਹਨੇਰੇ ਸਵੇਰੇ ਆਉਣ ਵਾਸਤੇ ਉਹਨਾਂ ਨੂੰ ਪਿੰਡ ਜਾਣਾ ਆਉਣਾ ਔਖਾ ਸੀ, ਆਪਾਂ ਇੱਥੇ ਜਗ੍ਹਾ ਲੈ ਕੇ ਬਣਾ ਲਿਆ ਵੀ ਜਦੋਂ ਮਰਜ਼ੀ ਕੋਈ ਭੈਣ ਭਰਾ ਸੁਬਾਹ ਸ਼ਾਮ ਆਉਣ, ਆਪਾਂ ਤਿਆਰ ਬੈਠੇ ਹਾਂ।
ਕਿੰਨੇ ਤੋਂ ਕਿੰਨੇ ਵਜੇ ਇੱਧਰ ਹੁੰਦੇ ਆ, ਕਿੰਨੇ ਤੋਂ ਕਿੰਨੇ ਵਜੇ ਉੱਧਰ ਹੁੰਦੇ ਆ?
ਇੱਥੇ ਹੀ ਆਪਾਂ ਸ਼ਾਮ ਨੂੰ 6 ਵਜੇ ਤੋਂ ਲੈ ਕੇ ਸੁਬਾਹ ਦੇ 9 ਵਜੇ ਤੱਕ ਇੱਥੇ ਹੀ ਹੁੰਦੇ ਹਾਂ ਦੁਸਾਂਝ ਰੋਡ 'ਤੇ। ਬਾਕੀ ਲੰਡੇ ਕੇ 10 ਤੋਂ 6 ਸ਼ਾਮ ਨੂੰ ਉੱਥੇ।
ਵੀ ਸੁਬਾਹ 6 ਤੋਂ 9 ਘਰੇ ਤੇ 10 ਤੋਂ 6 ਲੰਡੇ ਕੇ, ਉਸ ਤੋਂ ਬਾਅਦ ਫੇਰ ਘਰੇ?
ਹਾਂਜੀ ਹਾਂਜੀ।
ਨੰਬਰ ਚੱਲ ਰਹੇ ਆ, ਤੁਸੀਂ ਫੋਨ ਕਰਕੇ ਕਦੋਂ ਮਰਜ਼ੀ ਆ ਸਕਦੇ ਹੋ ਤੇ ਆਪਣੇ ਇਹਨਾਂ ਥੈਰੇਪੀਆਂ ਦਾ ਲਾਭ ਲੈ ਸਕਦੇ ਹੋ। ਧੰਨਵਾਦ।